ਇਸ ਯਾਤਰਾ ਦਾ ਨਾਮ ਜਿਹੜਾ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ, ਇਹ ਜਿਹੜੇ ਸ਼ਬਦ ਸੀਗੇ, ਇਹਨਾਂ ਦੀ ਚੋਣ ਤੁਸੀਂ ਕੀ ਸੋਚ ਸਮਝ ਕੇ ਕੀਤੀ?
ਅੱਜ ਅਸੀਂ ਬਾਬਾ ਸਾਹਿਬ ਤੋਂ ਬਾਅਦ, ਗੁਰੂਆਂ ਦੇ ਫਲਸਫੇ ਤੋਂ ਬਾਅਦ, ਮਾਨਵਰ kanshi ਰਾਮ ਦੀ ਵਿਚਾਰਧਾਰਾ ਤੋਂ ਬਾਅਦ ਦੇਸ਼ ਦੇ ਵਿੱਚ ਜੋ ਦੇਖ ਰਹੇ ਹਾਂ,
ਜੀ,
ਉਹ ਮੈਨੂੰ ਲੱਗਾ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ, ਅਸੀਂ ਜਦੋਂ ਇਕੱਠੇ ਬੈਠਦੀ ਹੈ ਟੀਮ, ਉਦੋਂ ਅਸੀਂ ਸੋਚਿਆ ਕਿ ਜਿਨ੍ਹਾਂ ਦੀ ਵੀ ਅੱਜ ਤੱਕ ਅਣਖ ਜਾਗੀ ਹੈ, ਉਹ ਕਦੇ ਵੀ ਸਰਕਾਰਾਂ ਦੇ ਗੁਲਾਮ ਨਹੀਂ ਹੋਏ। ਅਣਖ ਗੁਰੂਆਂ ਦੀ ਜਾਗੀ, ਸੀਸ ਵੀ ਕਟਾ ਲਏ, ਤੱਤੀਆਂ ਤਵੀਆਂ ਵੀ ਮਨਜ਼ੂਰ ਕਰ ਲਈਆਂ, ਹਰ ਇੱਕ ਤਰ੍ਹਾਂ ਦੇ ਤਸੀਹੇ ਕਬੂਲ ਕਰ ਲਏ, ਲੇਕਿਨ ਅਣਖ ਤੋਂ ਪਿੱਛੇ ਨਹੀਂ ਹਟੇ। ਅੱਜ ਜੋ ਦੇਸ਼ ਦੇ ਹਾਲਾਤ ਆ, ਇਹਨਾਂ ਦੇ ਵਿੱਚ ਜਿਹੜੇ ਲੋਕਾਂ ਦੀ ਅੱਜ ਵੀ ਅਣਖ ਜਾਗਦੀ ਹੈ, ਸਰਕਾਰਾਂ ਕੁਝ ਵੀ ਕਰ ਲੈਣ, ਉਹਨਾਂ ਦੀ ਆਵਾਜ਼ ਜਿਹੜੀ ਦਬਾ ਨਹੀਂ ਸਕਦੀ। ਸੋ ਜੇਕਰ ਅਸੀਂ ਆਪਣੀ ਅਣਖ ਨੂੰ ਜਗਾ ਲਿਆ, ਫਿਰ ਸਾਨੂੰ ਗੁਲਾਮ ਕਰਨ ਵਾਲਾ ਕੋਈ ਨਹੀਂ।
ਹੂੰ
ਅਣਖ ਜਗਾਓ, ਆਜ਼ਾਦੀ ਪਾਓ।
ਜੀ।
ਅੱਜ ਅਸੀਂ ਆਜ਼ਾਦ ਆਜ਼ਾਦ ਕਹਿ ਰਹੇ ਹਾਂ, ਲੇਕਿਨ ਆਜ਼ਾਦੀ ਹੈ ਨਹੀਂ।
ਹੂੰ ਜੀ।
ਕਿਉਂ ਆਜ਼ਾਦੀ ਹੈ ਨਹੀਂ? ਕਿ ਛੋਟੀ ਜਿਹੀ ਗੱਲ ਬਦਲੇ ਝੂਠ ਸੱਚ ਦੇ ਕਰਕੇ ਲੋਕਾਂ ਨੂੰ ਅੰਦਰ ਕੀਤਾ ਜਾ ਰਿਹਾ। ਜਿਹੜੀਆਂ ਸਾਡੀਆਂ ਇੰਡੀਪੈਂਡੈਂਟ ਏਜੰਸੀਆਂ, ਉਹ ਫ੍ਰੀਕੁਐਂਟਲੀ ਕੰਮ ਨਹੀਂ ਕਰ ਰਹੀਆਂ, ਪਾਰਦਰਸ਼ਤਾ ਰਹੀ ਨਹੀਂ। ਸੋ ਇਸ ਕਰਕੇ ਅਣਖ ਸਭ ਤੋਂ ਪਹਿਲਾਂ ਜੇਕਰ ਜਾਗੂਗੀ ਤਾਂ ਹੀ ਅਸੀਂ ਦੇਸ਼ ਲਈ ਕੁਝ ਕਰ ਸਕਦੇ ਹਾਂ। ਜੇ ਅਸੀਂ ਅਣਖ ਹੀ ਨਹੀਂ ਸਾਡਾ ਵਿੱਚ ਹੈਗੀ, ਅਸੀਂ ਆਪਣੇ ਆਪ ਨੂੰ ਉੱਥੇ ਤੱਕ ਨਹੀਂ ਪਹੁੰਚਾ ਸਕਦੇ ਜਿੱਥੇ ਤੱਕ ਸਾਡੇ ਗੁਰੂਆਂ ਦੀ, ਸਾਡੇ ਬਾਬਾ ਸਾਹਿਬ ਦੀ ਫਿਲਾਸਫੀ ਹੈ। ਸੋ ਸਾਨੂੰ ਅਣਖ ਆਪਣੀ ਜਗਾਉਣੀ ਪੈਣੀ ਹੈ। ਅਣਖ ਉਦੋਂ ਜਾਗਦੀ ਹੈ ਜਦੋਂ ਅਸੀਂ ਮੋਹ ਮਾਇਆ ਤੋਂ ਪਿੱਛੇ ਹਟ ਜਾਂਦੇ ਹਾਂ, ਫਿਰ ਅਣਖ ਜਾਗਦੀ ਹੈ। ਔਰ ਮੋਹ ਮਾਇਆ ਦਾ ਮੈਂ ਆਪਣੀ ਯਾਤਰਾ ਦੇ ਵਿੱਚ ਦੱਸਿਆ, ਬੜੇ ਐਕਸਪਲੇਨ ਕੀਤਾ।
ਜੀ।
ਸੋ ਇਸ ਕਰਕੇ ਇਹ ਸ਼ਬਦ ਜਿਹੜੇ ਆ, ਇਹ ਗੁਰੂਆਂ ਦੀ ਕਿਰਪਾ ਦੇ ਨਾਲ ਬਾਬਾ ਸਾਹਿਬ ਦੇ ਜੀਵਨ ਦੇ ਵਿੱਚੋਂ, ਮਾਨਵ kanshi ਰਾਮ ਦੇ ਜੀਵਨ ਦੀ ਵਿਚਾਰਧਾਰਾ ਦੇ ਵਿੱਚੋਂ ਆਪਣੇ ਆਪ ਆਏ। ਇਹ ਸੋਚ ਸਮਝ ਕੇ ਨਹੀਂ ਲਿਆਂਦੇ ਗਏ।
ਜੀ ਜੀ।
ਪੱਚੀ ਪਰਸੈਂਟ ਦਾਖਲਾ ਨਹੀਂ ਦਿੰਦੇ, ਉਹਨਾਂ ਦੀ ਮਾਨਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਸਰਕਾਰਾਂ ਸਾਡੀਆਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰਾਂ ਸਾਡੀਆਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਬਾਬਾ ਸਾਹਿਬ ਤੇਰਾ ਸੁਪਨਾ ਅਧੂਰਾ, ਉਹ ਤੂੰ ਕਹਿੰਦੀ ਕਰੂੰਗੀ ਪੂਰਾ। ਬਾਬਾ ਸਾਹਿਬ ਤੇਰਾ ਸੁਪਨਾ ਅਧੂਰਾ, ਉਹ ਤੂੰ ਕਹਿੰਦੀ ਕਰਾਂਗੇ ਪੂਰਾ। ਗਾਮੇ ਮੰਗਣ ਜੋ ਅਧਿਕਾਰ, ਬੇਰੋਜ਼ਗਾਰ ਕਾਪੇ ਮੰਗਣ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਫਰੋਸ਼ੀ ਕੀ ਤਮੰਨਾ अब हमारे दिल में है, देखना है जोर कितना। सरफरोशी की तमन्ना अब हमारे दिल में है, देखना है जोर कितना। जय भीम, जय भारत, जय भीम, जय भारत।
ਅਸੀਂ ਲੋਕ ਭੁਲੇਖੇ ਵਿੱਚ ਬਾਬਾ ਸਾਹਿਬ ਤੋਂ ਬਾਅਦ ਆ ਗਏ ਕਿ ਜਿਹੜੇ ਲੋਕ ਸਾਡੇ ਵਿੱਚੋਂ ਰਾਜਨੀਤੀ ਦੇ ਵਿੱਚ ਗਏ, ਉਹ ਸਾਡੇ ਆਪਣੇ ਆ ਤੇ ਸਰਕਾਰਾਂ ਜਿਹੜੀਆਂ ਸਾਡੀ ਗੱਲ ਨਹੀਂ ਸੁਣ ਰਹੀਆਂ। ਸੋ ਡਾਕਟਰ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਸਾਨੂੰ ਲੈ ਕੇ ਦਿੱਤਾ ਸੀ, ਜਿਵੇਂ ਕਿ ਸਟੇਟ ਸੈਕਟਰੀ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ ਦੱਸਿਆ, ਮੈਂ ਸਿਰਫ ਇੰਨਾ ਕੁ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਰਕਾਰਾਂ ਦੇ ਵਿੱਚ ਬੈਠੇ ਤੁਹਾਡੇ ਨੁਮਾਇੰਦੇ ਆ, ਜੇਕਰ ਉਹ ਸਾਡੇ ਲਈ ਨਹੀਂ ਸੋਚਦੇ, ਜੇਕਰ ਸਾਡੇ ਸਮਾਜ ਦੀ ਗੱਲ ਨਹੀਂ ਕਰਦੇ, ਫਿਰ ਉਹ ਹੁਣ ਤੁਸੀਂ ਦੇਖਣਾ ਕਿ ਉਹ ਤੁਹਾਡੇ ਹਨ ਜਾਂ ਪਰਾਏ ਹਨ, ਤੁਹਾਡੇ ਮਿੱਤਰ ਹਨ ਜਾਂ ਦੁਸ਼ਮਣ ਹਨ। ਜੇਕਰ ਆਪਾਂ ਆਪਣੀ ਅਣਖ ਨੂੰ ਦੇਖਿਆ ਨਾ, ਤਾਂ ਫਿਰ ਅਸੀਂ ਇਹ ਕਹਾਂਗੇ ਕਿ ਬਾਬਾ ਸਾਹਿਬ ਦੇ ਅਸੀਂ ਅਸਲੀ ਸਪੂਤ ਨਹੀਂ। ਬਾਬਾ ਸਾਹਿਬ ਦੀ ਅਣਖ ਜਾਗੀ, ਉਹਨਾਂ ਨੇ ਕਸਮ ਖਾਧੀ, ਕਹਿ ਦਿੱਤਾ ਕਿ ਕੁੱਲੀਆਂ ਵਾਲਿਓ ਜਾ ਕੇ ਕੁੱਲੀਆਂ ਤੇ ਲਿਖ ਲਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ। ਅਣਖ ਜਾਗੀ, ਇਹ ਪ੍ਰਣ ਕਰ ਲਿਆ ਕਿ ਜੇਕਰ ਮੈਂ ਇਸ ਕੌਮ ਦੀ ਗੁਲਾਮੀ ਦੇ ਜੰਜੀਰਾਂ ਨਾ ਤੋੜ ਸਕਿਆ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂ।
ਅੱਜ ਅਸੀਂ ਹੁਕਮਰਾਨ ਬਣ ਗਏ। ਹੁਕਮਰਾਨ ਵੀ ਉਹ ਕਿਹੜੀ ਕੁਰਸੀ ਆ ਸਵਾਏ ਪ੍ਰਧਾਨ ਮੰਤਰੀ ਦੇ ਜਿਹੜੀ ਆਪਾਂ ਪ੍ਰਾਪਤ ਨਹੀਂ ਕੀਤੀ? ਸਾਰੀਆਂ ਕੁਰਸੀਆਂ ਆਪਣੇ ਕੋਲ ਆ ਗਈਆਂ। ਫਿਰ ਆਪਾਂ ਅੱਜ ਬੱਚਿਆਂ ਨੂੰ ਕੀ ਦੇ ਕੇ ਚੱਲੇ? ਅੱਜ ਸਾਡੇ ਬੱਚੇ ਕੀ ਕਹਿਣਗੇ ਕਿ ਇਹ ਲੋਕ ਮੁੜ ਕੇ ਬਾਬਾ ਸਾਹਿਬ ਨੂੰ ਉਡੀਕਦੇ ਸੀ ਕਿ ਇੱਕ ਬਾਬਾ ਸਾਹਿਬ ਹੋਰ ਆਵੇ ਤੇ ਸਾਨੂੰ ਫਿਰ ਹੱਕ ਲੈ ਕੇ ਦੇ ਜਾਵੇ। ਆਪਣੀ ਡਿਊਟੀ ਪ੍ਰਤੀ, ਆਪਣੀ ਅਣਖ ਪ੍ਰਤੀ ਸਾਨੂੰ ਸੁਚੇਤ ਹੋਣਾ ਪਵੇਗਾ, ਕਿਉਂਕਿ ਗੁਰੂਆਂ ਦਾ ਫਲਸਫਾ ਸੀ ਕਿ ਮੋਹ ਮਾਇਆ ਤੋਂ ਦੂਰ ਹੋਣਾ। ਜੇਕਰ ਮੋਹ ਮਾਇਆ ਤੋਂ ਬੰਦਾ ਦੂਰ ਨਹੀਂ ਹੁੰਦਾ, ਕਦੀ ਵੀ ਉਹ ਮਨੁੱਖਤਾ ਲਈ ਕੰਮ ਨਹੀਂ ਕਰ ਸਕਦਾ। ਗੱਲਾਂ ਕਰਨੀਆਂ ਅਲੱਗ ਗੱਲ। ਜੇ ਗੁਰੂਆਂ ਨੇ ਮੋਹ ਮਾਇਆ ਛੱਡੀ, ਸਾਨੂੰ ਉਹ ਅਧਿਕਾਰ ਲੈ ਕੇ ਦੇ ਦਿੱਤਾ ਕਿ ਅਸੀਂ ਪਰਮਾਤਮਾ ਦਾ ਨਾਮ ਲੈ ਸਕਦੇ ਹਾਂ, ਜਪ ਸਕਦੇ ਹਾਂ, ਬੋਲ ਸਕਦੇ ਹਾਂ, ਸੁਣ ਸਕਦੇ ਹਾਂ। ਉਸ ਜ਼ਮਾਨੇ ਦੇ ਵਿੱਚ ਕਿੱਥੇ ਗਈ ਸੀ ਮਨੂ ਸਿਮਰਤੀ, ਜਦੋਂ ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਨਾਮਦੇਵ ਮਹਾਰਾਜ ਜੀ, ਸਤਿਗੁਰ ਕਬੀਰ ਮਹਾਰਾਜ ਜੀ ਅਤੇ ਸਾਡੇ ਹੋਰ ਗੁਰੂ ਡੰਕੇ ਦੀ ਚੋਟ ਤੇ ਕਹਿ ਰਹੇ ਸੀ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਦੂਜੇ ਆਗ ਬਾਟਣਾ ਹੈ। ਇਹ ਗੱਲ ਕਹਿ ਦੇਣੀ ਸੌਖੀ ਹੈ, ਕਹਿਣੀ ਕਿੱਥੇ? ਉਸ ਗੜ੍ਹ ਦੇ ਵਿੱਚ ਜਿੱਥੇ ਕਦੀ ਕੋਈ ਸੋਚ ਨਹੀਂ ਸਕਦਾ। ਅਣਖ ਜਾਗੀ। ਉਸ ਤੋਂ ਬਾਅਦ ਅਣਖ ਜਾਗੀ ਸਾਡੇ ਗੁਰੂਆਂ ਦੀ। ਜਿੰਨੇ ਵੀ ਰਹਿਬਰ ਹੋਏ, ਉਹਨਾਂ ਨੇ ਕਿਹਾ ਅਸੀਂ ਤੁਹਾਡੇ ਬਰਾਬਰ, ਬਰਾਬਰ ਦਾ ਨਾਅਰਾ ਲਾਇਆ।
ਔਰ ਡਾਕਟਰ ਸਾਹਿਬ ਨੇ ਉਹਨਾਂ ਦੀ ਫਿਲਾਸਫੀ ਨੂੰ ਅੱਗੇ ਲਿਜਾਂਦੇ ਹੋਏ ਜਿਹੜੀ ਮਨੂ ਸਿਮਰਤੀ ਦਾ ਰਾਗ, ਕੁਰੀਤੀਆਂ, ਹਰ ਇੱਕ ਚੀਜ਼ ਸਾਡੇ ਤੋਂ ਥੋਪੀ ਹੋਈ ਸੀ, ਉਸ ਮਨੂ ਸਿਮਰਤੀ ਨੂੰ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਸਾੜ ਕੇ ਰੱਖਿਆ। ਔਰ ਉਸ ਤੋਂ ਬਾਅਦ ਸਾਨੂੰ ਭਾਰਤੀ ਸੰਵਿਧਾਨ ਦੇ ਰੂਪ ਦੇ ਵਿੱਚ ਇਕੱਲੇ ਸਾਡੇ ਹੱਕ ਨਹੀਂ ਲਿਖੇ, ਭਾਰਤ ਦੇ ਹਰ ਨਾਗਰਿਕ ਦੇ ਹੱਕ ਲਿਖੇ। ਔਰ ਉਹਨਾਂ ਹੱਕਾਂ ਦੇ ਤਹਿਤ ਤੁਹਾਡੇ ਐਮਐਲਏ, ਤੁਹਾਡੇ ਐਮਪੀ ਬਣੇ। ਪਰ ਦੁੱਖ ਇਸ ਗੱਲ ਦਾ ਕਿ ਬਾਬਾ ਸਾਹਿਬ ਦੋ ਸੌ ਬਾਨਵੇਂ ਦੇ ਵਿੱਚ ਇਕੱਲੇ ਦਹਾੜਦੇ ਤੇ ਸਾਨੂੰ ਹੱਕ ਪ੍ਰਾਪਤ ਹੋਏ। ਉਹਨਾਂ ਦੀ ਜ਼ਮੀਰ ਜਾਗੀ, ਉਹਨਾਂ ਦੀ ਅਣਖ ਜਾਗੀ। ਪਰ ਅੱਜ ਪੰਜ ਸੌ ਬਤਾਲੀਆਂ ਦੇ ਵਿੱਚ ਚੁਰਾਸੀ ਤੁਹਾਡੇ MP ਬੈਠੇ, ਪੰਜ ਸੌ ਬਤਾਲੀਆਂ ਦੇ ਵਿੱਚ ਚੁਰਾਸੀ MP ਬੈਠੇ, ਤੇ ਫਿਰ ਸਾਡੀ ਜ਼ੁਬਾਨ ਤੇ ਕਿਹੜੀ ਗੱਲ ਆ ਰਹੀ ਹੈ? ਮਨੂ ਸਿਮਰਤੀ ਦਾ ਕੋਹਰਾ। ਕਿਉਂ? ਕਿਉਂਕਿ ਅਣਖ ਮਰ ਗਈ ਉਹਨਾਂ ਦੀ। ਜਿਹੜੇ ਬਾਬਾ ਸਾਹਿਬ ਦੀਆਂ ਸੀਟਾਂ ਤੇ ਚੁਣ ਕੇ ਗਏ, ਉਹਨਾਂ ਦੀ ਅਣਖ ਮਰ ਗਈ। ਅੱਜ ਵੀ ਚੁਰਾਸੀਆਂ ਦੇ ਵਿੱਚੋਂ ਮੈਂ ਇਕੱਲੇ ਚੁਰਾਸੀ ਤੁਹਾਡੇ ਦੀ ਗੱਲ ਕਰਦਾ ਜਿਹੜੇ ਸ਼ਡਿਊਲਡ ਕਾਸਟ, ਸ਼ਡਿਊਲਡ ਕਾਸਟ। ਇਹ ਜਿਹੜੀ ਯਾਤਰਾ ਆ, ਇਹ ਸਿਰਫ ਤੇ ਸਿਰਫ ਸ਼ਡਿਊਲਡ ਕਾਸਟਾਂ ਦੀ ਯਾਤਰਾ ਹੈ, ਜਿਨ੍ਹਾਂ ਨੂੰ ਬਾਬਾ ਸਾਹਿਬ ਨੇ ਅੰਤਰਣੀ ਜਾਤਾਂ ਨੂੰ ਇਕੱਠੀਆਂ ਕਰਕੇ ਇੱਕ ਮਾਲਾ ਦੇ ਵਿੱਚ ਪਰੋ ਕੇ ਇੱਕ ਨਵਾਂ ਨਾਮ ਦੇ ਦਿੱਤਾ ਕਿ ਨਾ ਤੁਸੀਂ ਆਧਰਮੀ, ਨਾ ਤੁਸੀਂ ਚਮਾਰ, ਨਾ ਤੁਸੀਂ ਵਾਲਮੀਕ, ਨਾ ਤੁਸੀਂ ਮਜ਼ਹਬੀ ਸਿੱਖ, ਨਾ ਰਵਿਦਾਸੀਏ ਸਿੱਖ, ਨਾ ਬਾਜੀਗਰ, ਨਾ ਸ਼ਿਕਲੀਗਰ, ਨਾ ਭੰਜੜੇ। ਤੁਸੀਂ ਕੌਣ ਆ? ਤੁਸੀਂ ਸ਼ਡਿਊਲਡ ਕਾਸਟ, ਤੁਸੀਂ ਅਨੁਸੂਚਿਤ ਜਾਤੀ, ਇੱਕ ਵਰਗ ਬਣਾ। ਇਹ ਯਾਤਰਾ ਉਹਨਾਂ ਲੋਕਾਂ ਦੀ, ਉਹਨਾਂ ਲੋਕਾਂ ਨੂੰ ਦੱਸਣ ਲਈ ਕਿ ਅੱਜ ਜਿਹੜੇ ਤੁਸੀਂ ਐਮਪੀ ਐਮਐਲਏ ਬਣਾਏ ਆ, ਜਿਹੜੇ ਤੁਹਾਡੇ ਸਮਾਜ ਦੀ ਗੱਲ ਨਹੀਂ ਕਰਦੇ, ਕੀ ਉਹ ਤੁਹਾਡੇ ਆ? ਜਿਹੜੇ ਗੱਲ ਕਰਦੇ ਉਹ ਸਾਡੇ ਆ। ਬਾਬਾ ਸਾਹਿਬ ਨੇ ਸਾਡੇ ਹੱਕਾਂ ਦੀ ਗੱਲ ਕੀਤੀ, ਅਸੀਂ ਕਹਿੰਦੇ ਸਾਡੇ ਆ। ਮਾਨਵਰ kanshi ਰਾਮ ਨੇ ਸਾਡੇ ਹੱਕਾਂ ਦੀ ਗੱਲ ਕੀਤੀ, ਅਸੀਂ ਕਹਿੰਦੇ ਸਾਡੇ ਆ। ਪਰ ਜਿਹੜਾ ਸਾਡੀ ਗੱਲ ਨਹੀਂ ਕਰਦਾ, ਸਾਡੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਿਹਾ, ਤੁਸੀਂ ਕਹਿ ਲਓ ਕਿ ਸਾਡਾ ਹੈ।
ਜੇਕਰ ਤੁਹਾਡਾ ਨਹੀਂ, ਤਾਂ ਫਿਰ ਆਪਾਂ ਪਛਾਣੀਏ ਕਿ ਮਿੱਤਰ ਆ ਕਿ ਦੁਸ਼ਮਣ। ਇਸ ਕੰਮ ਦੀ ਯਾਤਰਾ, ਇਸ ਯਾਤਰਾ ਦੇ ਦੌਰਾਨ ਬਹੁਤ ਕੁਝ ਦੇਖਣ ਨੂੰ ਮਿਲਿਆ। ਘਰ ਛੱਡ ਕੇ ਬਾਹਰ ਨਿਕਲੇ, ਨਹੀਂ ਤਾਂ ਹੁੰਦਾ ਕੀ ਹੈ? ਗੁਰੂ ਮਹਾਰਾਜ ਬਾਣੀ ਚ ਕਹਿੰਦੇ, ਕੂਪ ਭਰਿਓ ਜੈਸੇ ਦਾਦਰਾ, ਕੁਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕੁਛ ਆਰਾ ਪਾਰ ਨਾ ਸੂਝ। ਮੋਹ ਮਾਇਆ ਦੇ ਚੱਕਰ ਦੇ ਕਰਕੇ ਅਸੀਂ ਕਿਤੇ ਨਿਕਲਦੇ। ਜਿਹਨੇ ਵੀ ਮਨੁੱਖਤਾ ਲਈ ਕੰਮ ਕੀਤਾ ਤੇ ਉਹਨੇ ਕੋਈ ਫਾਰਮੂਲਾ ਅਪਣਾਇਆ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਐਜੂਕੇਸ਼ਨ ਉਹਨੂੰ ਕਹਿੰਦੇ ਆ ਜਿਹੜਾ ਐਜੂਕੇਸ਼ਨ ਲੈ ਕੇ ਦੂਜਿਆਂ ਦੇ ਭਲੇ ਲਈ ਆਪਣਾ ਜੀਵਨ ਕੁਰਬਾਨ ਕਰ ਦੇਵੇ, ਉਹਨੂੰ ਐਜੂਕੇਸ਼ਨ। ਪਰ ਅਸੀਂ ਐਜੂਕੇਸ਼ਨ ਉਹ ਲੈ ਲਈ ਜਿਹਨੂੰ ਬਾਬਾ ਸਾਹਿਬ ਕਹਿੰਦੇ ਸੀ, ਵਿੱਦਿਆ ਸ਼ੇਰਨੀ ਦਾ ਦੁੱਧ ਆ, ਪੀਵੇ ਤਾਂ ਦਹਾੜੂਗਾ। ਸਾਡੀ ਤਾਂ ਦਹਾੜ ਹੀ ਮਰ ਗਈ, ਸਾਡੀ ਦਹਾੜ ਖਤਮ ਹੋ ਗਈ। ਸਾਨੂੰ ਸੋਚਣ ਦੀ ਲੋੜ ਪੈ ਗਈ ਕਿ ਬਾਬਾ ਸਾਹਿਬ ਦਾ ਜਿਹੜਾ ਫਾਰਮੂਲਾ ਸੀ, ਉਹ ਅਸੀਂ ਅਪਣਾਇਆ ਹੀ ਨਹੀਂ। ਅਸੀਂ ਤਾਂ ਸੋਚਿਆ ਕਿ ਅਫਸਰ ਲੱਗ ਗਏ, ਮਿਨਿਸਟਰ ਬਣ ਗਏ, ਐਮਐਲਏ ਬਣ ਗਏ, ਆਪਣੇ ਘਰ ਬਣਾਓ, ਜਾਇਦਾਦ ਬਣਾਓ ਤੇ ਰਹਿੰਦੇ ਬਣੋ। ਜਿੰਨੇ ਰਹਿ ਗਏ, ਕਿਸੇ ਦਾ ਨਾਂ ਹੈ? ਤੇ ਜੇ ਬਾਬਾ ਸਾਹਿਬ ਗੁਰੂ ਮਹਾਰਾਜ ਦੀ ਫਿਲਾਸਫੀ ਤੇ ਚੱਲੇ, ਉਹਨਾਂ ਨੇ ਸੋਚਿਆ ਕਿ ਲੈਣਾ ਕੀ ਹੈ, ਐਜੂਕੇਸ਼ਨ ਲਈ ਆ, ਬਾਹਰਲੇ ਦੇਸ਼ਾਂ 'ਚ ਗਏ ਆ, ਕੁਰਸੀਆਂ ਪ੍ਰਾਪਤ ਕੀਤੀਆਂ ਹਰ ਇੱਕ, ਪਰ ਕਿਸੇ ਵੀ ਕੁਰਸੀ ਨੂੰ, ਜਿੱਥੇ ਸਮਾਜ ਦੇ ਅੱਗੇ ਕੁਰਸੀ ਆ ਗਈ, ਉਸ ਕੁਰਸੀ ਨੂੰ ਲੱਤ ਮਾਰ ਕਿ ਮੇਰਾ ਸਮਾਜ ਜਿਹੜਾ ਹੈ ਉਹ ਮੈਨੂੰ ਪਿਆਰਾ, ਨਾ ਮੈਨੂੰ ਦੇਸ਼ ਪਿਆਰਾ, ਨਾ ਮੈਨੂੰ ਆਪਣੀ ਜ਼ਿੰਦਗੀ ਪਿਆਰੀ। ਮੇਰਾ ਸਮਾਜ ਜਿਹੜਾ ਉਹ ਮੇਰੇ ਤੋਂ ਵੱਡਾ ਹੈ।